ਨੂੰ ਕਹਿ ਦੇ।
45 ਦਾ ਹੋ ਗਿਆ ਜਾ। ਲੈਣਾ ਤਾਂ ਲੈ ਲਓ, ਨਹੀਂ ਲੈਣਾ ਤੁਹਾਡੀ ਮਰਜ਼ੀ ਬਸ। ਨਹੀਂ ਤਾਂ ਲੈ ਜਾ ਯਾਰ ਬਸ।
ਇੱਕ ਮਿੰਟ ਰੁਕ ਜਾ, ਇੱਕ ਮਿੰਟ।
ਨਹੀਂ ਨਾ ਫਿਰ ਐਵੇਂ ਉਹ ਨਹੀਂ ਯਾਰ,
ਲੱਗਿਆ ਖੜਾ
ਮਾੜਾ ਨਹੀਂ ਹੈ ਨਾ।
ਐਦੋ
ਜੇ ਦੇ ਦੇਣ ਤਾਂ।
ਉਹ ਨਹੀਂ ਫਿਰ ਐ ਨਾ ਦੇਖੋ, ਸਾਰੇ ਲਾਈਵ ਚੱਲ ਰਿਹਾ, ਐਵੇਂ ਆਪਾਂ ਜ਼ਿਆਦੇ ਕਰਾਂਗੇ।
ਤੁਹਾਡੇ ਬਿਨਾਂ ਪੁੱਛੇ
ਨੇੜੇ ਹੋ।
ਮੈਨੂੰ ਸਾਈ ਤਾਂ ਦਿਓ 150 ਰੁਪਿਆ, ਮੈਂ ਗੱਲ ਸ਼ੁਰੂ ਕਰਾਂ। 150 ਰੁਪਿਆ ਦਿਓ।
ਭਾਈ ਤੋਰਿਓ ਮਾੜਾ ਜਿਹਾ ਸਿੱਧਾ।
ਆ ਫੜ, ਆ ਫੜ, ਮੈਂ ਫੜਦਾ ਮੈਂ।
ਅਜੇ ਨਾ ਚਲਾਇਓ, ਮਾੜਾ ਜਿਹਾ ਸ਼ੁਰੂ ਕਰ ਲਈ ਨਾ।
ਨਹੀਂ ਮੇਰਾ
ਜਿਹੜਾ ਕੰਮ ਕਰਨ ਵਾਲਾ ਨਾ, ਉਹਨੂੰ ਪਕਾ ਕੇ ਵੀ ਸਾਡੀ ਗੱਲ ਲੀਕ ਆਊਟ ਨਾ ਹੋਵੇ। ਹਾਂ,
ਹੁਣ ਮੈਂ ਕਿਹਾ ਪਕਾਤਾ ਮੈਂ ਯਾਰ।
ਅਗਲੇ ਨੂੰ ਪਕਾਈ ਦਾ ਹੁੰਦਾ।
ਹਾਂ ਹਾਂ।
ਹਾਂ, ਵੀ ਲੀਕ ਆਊਟ ਨਾ ਹੋਵੇ, ਕਿਤੇ ਬੋਲਣ ਲੱਗ ਜਾਊਗਾ ਵੀ ਆਹ ਤਾਂ ਤੁਹਾਡਾ ਜੀ, ਐ ਨਾ ਕਹਿ ਕਹਿ ਜਾ ਫਿਰ ਉੱਥੇ ਜਾ।
ਚਾਚੀ ਦਾ ਤੂੰ ਵੀ ਨਾਲ।
ਸ਼ੇਰੀ ਆ ਜਾਓ, ਇੱਧਰ ਆ ਜਾਓ ਹੁਣ ਤੁਸੀਂ। ਇੱਥੇ ਆ ਜਾਓ ਹੁਣ, ਇੱਥੇ ਖੜੋ। ਲਾਉਣਾ ਦਾ ਵੇਚਣੀ ਕਿੰਨੇ ਦੀ ਹੈ ਆਪਾਂ?
ਤੁਹਾਨੂੰ ਦੱਸਿਆ ਹੀ ਹੁਣ ਸੀ।
ਨਹੀਂ ਦੇਖ, ਮੇਰੀ ਗੱਲ ਸੁਣ, ਸਹੁੰ ਪਾ ਕੇ ਤਾਂ ਸੌਦੇ ਨਹੀਂ ਬਣਦੇ ਹੁੰਦੇ, ਠੀਕ ਹੈ ਕਿ ਨਾ? ਗੱਲ ਉਹ ਜੀ ਕਰਦਾ ਬਸ ਜਿਹੜਾ ਆਪਣਾ ਸੌਦਾ ਹੋ ਜਾਏ ਤੇ ਮੂਵੀ ਤੇਰੀ ਐ ਚੱਲੇ ਟਾਪੋ ਟਾਪ।
ਇੱਕ ਮਿੰਟ ਕਰ ਦੇਣਾ, ਕਰ
2 ਲੱਖ ਰੁਪਈਆ ਲਾਓ।
ਮੁੱਲ ਸੁਣ ਲਿਆ, ਵੇਚਣੀ ਕਿੰਨੇ ਦੀ ਆ, ਉਧਰਲੇ ਉਸ ਪਾਸੇ ਆ।
ਹੁਣ ਦੱਸਤਾ ਹੁਣ ਫਿਰ ਤੁਸੀਂ ਵੀ ਦੱਸੋ ਨਾ ਹੁਣ ਕੁਛ।
ਆ ਲੈ।
ਅਸੀਂ ਤਾਂ ਹੁਣ 2 ਲੱਖ ਕਹਿਣੇ ਕਹਿਣੇ।
ਕਰ ਹੱਥ ਕਰ, ਅਸੀਂ ਵੀ ਕਹਾਂਗੇ ਪੂਰੇ 1 ਲੱਖ ਦੀ ਦੇ।
ਨਾ ਨਹੀਂ ਲੈ ਯਾਰ, ਕੰਮ ਤੂੰ ਦਾ।
ਕੋਈ ਨਹੀਂ ਯਾਰ, ਫਿਰ ਕੀ ਹੋ ਗਿਆ? ਓਹੋ, ਕੋਈ ਗੱਲ ਨਹੀਂ ਯਾਰ।
ਉਹ ਨਹੀਂ ਨਹੀਂ ਯਾਰ, ਨਹੀਂ।
ਕੋਈ ਗੱਲ ਨਹੀਂ ਯਾਰ।
ਕੋਈ ਗੱਲ ਨਹੀਂ, ਜੇ ਪੁੱਗਦੀ ਦਾ।
ਹੁਣ ਤੂੰ ਐਂ ਦੱਸ ਵੀ ਆਪਾਂ ਲਾਸਟ ਇਦੋਂ ਘੱਟ ਦੇਣੀ ਨਹੀਂ, ਮੋੜ ਕੇ ਜਾਣੀ ਮਨਜ਼ੂਰ।
ਓਏ 19 21 ਦਾ ਹੋ ਜੂ ਬਈ, ਜ਼ਿਆਦਾ ਨਹੀਂ ਹੋਣਾ। ਪਹਿਲਾਂ ਵੇਖ।
ਹਾਂ, ਬਸ਼ੇਰਾ ਹੀ ਆ, ਬਸ਼ੇਰਾ।
ਸੁਨੱਖਾ ਜੋ ਕਮੀ ਤਾਂ ਉਹ ਕੰਨ ਮੱਥੇ ਪਟਾ ਮਾੜਾ ਮਾੜਾ ਹਜੇ ਵੀ ਨਾ ਵੇਖੋ, ਮੱਥਾ ਆ ਤਕਰੀਬਨ ਜੁੜਦਾ ਜੁੜਦਾ ਹੈ।
ਆਹੋ, ਬਸ਼ੇਰਾ ਹੈ। ਉਹ ਚਲੋ ਮੂੰਹ ਤੋਂ ਬਸ਼ੇਰਾ ਹੈਗਾ।
ਫੀਸ ਆ ਘੋੜੇ ਦੀ ਯਾਰ।
ਹਾਂ ਹਾਂ।
ਹੁਣ ਮੱਥੇ ਪਟੇ ਵਾਲਾ ਬੱਚਾ।
ਕੋਈ ਨਹੀਂ, ਅਸੀਂ ਰਾਏ ਆਪਣੀ ਰਾਏ ਨਾਲ ਕਰਾਂਗੇ ਸੌਦਾ, ਕੋਈ ਨਹੀਂ ਟੈਨਸ਼ਨ।
ਕੰਮ ਦੇਖੋ। ਇਹ ਤਾਂ ਉਹੋ ਜਿਹੀ ਤਾਂ ਹੈ ਨਹੀਂ ਗਿਆ।
ਅੱਛਾ, ਹੁਣ ਕਿੰਨੇ ਦਾ ਵੇਚ ਦਈਏ?
ਘੋੜੇ ਦਾ ਇਹੋ ਜਿਹੇ ਇਹ ਹੋਰ ਜਾ ਕੇ ਹੈ।
ਅੱਛਾ, ਕਿੰਨੇ ਦਾ ਵੇਚਣਾ ਹੁਣ? ਮੂਹਰੋਂ ਪਾਸੇ ਹੋ ਜਾ। ਹਾਂ ਨਾ।
5000 ਘੱਟ ਕਰ ਲਾਂਗੇ, ਹੋਰ ਕੀ ਹੈ।
ਕਿੰਨੇ ਚੋਂ?
90 ਦਾ ਦੇ ਦਾਂਗੇ।
ਉਹ ਨਹੀਂ ਯਾਰ, ਕੋਈ ਰੱਬ ਲੱਗ ਦੀ ਗੱਲ ਕਰ, ਆਏ ਨਹੀਂ, ਇੰਨੀ ਤਾਂ ਨਹੀਂ।
ਨਹੀਂ ਨਾ ਧੱਕਾ ਕਰੋ।
ਇੱਕ 10 ਦਾ ਦੇ।
ਨਾ ਨਾ।
15 ਦਾ ਦੇ।
ਐ ਨਹੀਂ ਫਿਰ ਆਪਣਾ ਸੌਦਾ ਨਹੀਂ ਹੋਣਾ।
ਤੇ ਲਓ, ਸੌਦਾ ਤਾਂ ਕਰਿਆ ਹੋਊਗਾ।
ਨਹੀਂ ਯਾਰ।
ਅਸੀਂ ਯਾਰ ਬਹੁਤ
ਤੂੰ ਵੀ ਨੇੜੇ ਲਾ ਕੋਈ ਗੱਲ। ਇੱਕੋ ਹੀ ਕਹਦੇ ਯਾਰ, ਹਾਂ ਨਾ ਜਿਹੜੀ ਕਹਿਣ ਨੂੰ ਫਿਰ ਤਾਂ ਦਿਲ ਵਾਲੀ ਗੱਲ ਕਹੇ, ਦਿਲ ਵਾਲੀ ਗੱਲ ਕਹੇ।
ਕਹਿ ਦੋ।
ਇੱਕੋ ਹੀ ਲੈਣਾ ਕਿ ਨਹੀਂ ਲੈਣਾ?
ਬਸ ਵੇਚਣ ਵਾਲਾ।
1.60 ਦਾ ਦੇ ਦਾਂਗੇ ਯਾਰ।
ਆ ਲੈ, ਆ ਲੈ ਫੜ।
ਉਹ ਨਹੀਂ।
ਸੁਣ ਲੈ, ਸੁਣ ਚ ਤਾਂ ਨਹੀਂ ਕੋਈ ਹਰਜ ਹੈਗਾ ਤੇਰਾ। ਇੱਕ 20 ਦੇ ਦੇ।
ਨਹੀਂ ਨਹੀਂ ਯਾਰ, ਫੇਰ ਨਹੀਂ, ਫਰਕ ਬਾਹਲਾ ਹੀ, ਫੇਰ ਫਰਕ ਬਾਹਲਾ।
ਨਹੀਂ ਫਰਕ ਤਾਂ- ਇੱਕ ਮਿੰਟ ਸੁਣ।
ਉਹ ਨਹੀਂ। ਉਹ ਨਹੀਂ ਨਹੀਂ।
ਇੱਕ ਮਿੰਟ ਜਾ ਬੇਟਾ, ਚੁੱਪ ਕਰ ਜਾਓ ਸਾਰੇ, ਚੰਗਾ ਬੋਲੋ ਨਾ।
ਨਹੀਂ ਨਹੀਂ ਯਾਰ, ਫਰਕ ਬਾਲ ਫਿਰ ਸੌਦਾ ਨਹੀਂ ਹੋਣਾ
ਬੋਲ ਕੀ ਕਹਿਣਾ?
ਚਲੋ ਕਰ ਲਓ ਭਾਜੀ, ਅਸੀਂ ਡੇਰੇ ਤੇ ਰੱਖਣਾ, ਅਸੀਂ ਘੋੜੀ ਪਹਿਲਾਂ ਵੀ ਰੱਖੀ ਹੋਈ ਆ, ਸਹੁੰ ਲੱਗੇ
ਗੱਲ।
ਰੱਖੀ ਹੋਈ ਆ, ਮੰਨਿਆ ਕਰੋ। ਆ
ਲੱਗੀ
ਨਹੀਂ, ਡੇਢ ਦਾ ਹੋ ਚੱਲ,
ਦੇਖੋ, ਆ
ਜੋੜਾ ਰੱਖਣਾ ਵਾ।
ਡੇਢ ਦਾ ਤੁਹਾਡੇ ਹੁਣ ਡੇਰੇ ਤੇ ਕਹਿ, ਡੇਢ ਦਾ ਕਰ।
ਮੈਂ ਰਾਏ ਕਰ ਲਾਂ ਇੱਕ ਮਿੰਟ,
ਨਹੀਂ, ਡੇਢ
ਆ ਦੇਖੋ, ਆ ਦੇਖੋ, ਆ ਦੇਖੋ,
ਇੱਕ ਮਿੰਟ ਸੁਣੋ ਯਾਰ, ਸਾਰੇ ਨਾ ਬੋਲੋ ਵਿੱਚ, ਚੁੱਪ ਕਰ ਜਾਓ ਮਾੜਾ ਜਿਹਾ
ਡੇਢ ਦਾ ਨਹੀਂ,
ਬਾਬਾ ਜੀ ਜਗ੍ਹਾ ਵਾ
ਬਸ ਲੋੜ ਹੀ ਨਹੀਂ, ਬਸ ਜੋ ਤੁਸੀਂ ਕਹਿ ਹੀ ਦਿੱਤਾ।
ਬਸ।
ਆ ਫੋਟੋ ਦਿੰਦੇ ਆ ਦੇਖੋ,
ਨਹੀਂ ਆ ਗਈ ਇਹਨਾਂ ਨੂੰ ਗੱਲ,
ਡੇਢ ਡੇਢ
ਆ ਦੇਖੋ, ਆ ਰੱਖੀ ਵਾਈਟ ਅੱਸੀ।
ਇਹ ਤੱਤਾ ਤਾਂ ਨਹੀਂ ਹੈ ਤੇਰਾ।
ਨਹੀਂ, ਠੀਕ ਆ ਫਿਰ, ਵਧੀਆ ਗੱਲ ਆ।
ਚੱਲ ਤੂੰ ਰਿਹਾ ਸ਼ੇਰੀ, ਉਧਰ ਆਓ ਤੁਸੀਂ ਮੇਰੇ ਕੋਲ
ਅਸੀਂ ਕਿਹਾ ਵਾਈਟ ਨਾਲ ਬਲੈਕ।
ਚੱਲ ਡੇਢ ਡੇਢ ਦਾ ਕਰ।
ਪਰ ਇਹ ਕਰ ਲਗੇ ਯਾਰ ਇੱਕ ਮਿੰਟ।
ਇੱਕ ਮਿੰਟ, ਇੱਧਰ ਆਓ। ਇਹ ਜੇ ਆਪਾਂ ਕਹੀਏ ਵੀ 22 25 ਦਾ ਹੋ ਜੂ,
ਉਵੇਂ ਤਾਂ ਹੋਣਾ
ਪਤਾ ਕੀ ਅੰਕਲ, ਆਪਣੇ ਕੋਲ ਪੈਸੇ ਦਾ ਬਜਟ ਨਹੀਂ ਹੈਗਾ ਇੰਨਾ ਭੈਣ ਚੋ ਘੋੜਾ
25 30 ਦਾ ਤਾਂ ਨਹੀਂ ਹੋਣਾ। ਹਾਂ ਨਹੀਂ, ਉਹ ਤਾਂ ਗੂਗਲ ਪੇ ਵੀ ਹੋ ਜਾਊਗਾ।
ਕਿਹੜੀ ਲਾਈਨ ਦਾ ਮੈਕ ਚੱਲੀ ਜਾਂਦਾ ਤੁਹਾਡੇ?
ਇਹ ਤਾਂ ਚੀਜ਼ ਹੈ ਨਾ
ਕਿੱਥੇ ਬਾਈ ਆ ਰਿਹਾ ਇੱਥੇ ਹੀ?
ਇਹ ਚੱਲਦਾ ਮੈਂ ਤਾਂ ਕੋਈ ਗੱਲ ਨਹੀਂ।
ਨਾ ਫੋਨ ਕੀਤਾ ਜਾ।
ਮੈਂ ਕਹਿੰਦਾ
ਇਹ ਨਹੀਂ, ਉਹ ਮੁੰਡੇ ਨੂੰ ਪਤਾ ਜ਼ਿਆਦਾ।
ਵੀ ਆਪਣਾ ਫਾਰਮ ਦਾ ਨਾਮ ਕੀ ਹੈ ਨਾ? ਫਾਰਮ ਦਾ ਕੀ ਨਾਮ ਪਿਆ?
ਆਪਣੇ ਫਾਰਮ ਦਾ ਕੀ ਨਾਮ ਸੀਗਾ? ਉਹ ਵੀਰਾ ਆ ਰਿਹਾ ਮੇਰਾ ਹੈ ਇੱਥੇ ਅੱਜ ਜਿੱਥੇ ਖੜੇ ਆਪਾਂ
Majestic stud farm, Majestic stud farm.
Majestic.
Majestic.
ਆ ਕੇ ਜੀਤੇ ਮਜੈਸਟਿਕ, ਬਾਬਾ ਜੀਤੇ ਦੇ ਸਾਹਮਣੇ ਖੜੇ ਆ।
ਜੀਤੇ ਵਾਲੇ ਸਾਹਮਣੇ ਬਾਬਾ ਜੀਤੇ ਸਟਾਰਟ ਦੇ ਸਾਹਮਣੇ ਦਾ ਮੋੜ ਕੇ ਲਾਇਆ।
ਬਾਬਾ ਇੱਧਰ
ਨਹੀਂ, ਅਸੀਂ ਤਾਂ ਤੁਹਾਨੂੰ ਹੁਣ ਦੱਸਿਆ ਯਾਰ, ਸਾਨੂੰ ਤਾਂ ਤੁਸੀਂ ਘਟਾ ਘਟਾ ਕਿੱਥੇ ਲਿਆਏ
ਹੁਣ ਬਾਈ ਅਸੀਂ ਤਾਂ 20 ਘਟਾ ਪਿੱਛੇ ਲਾਇਆ ਬੱਚਾ, ਇੱਧਰ ਲਾਇਆ ਸਾਹਮਣੇ,
ਹੈ ਜੀ।
ਹੁਣ ਅਸੀਂ ਸਾਨੂੰ ਤਾਂ ਤੁਸੀਂ ਕਿੱਥੋਂ ਕੋਲ।
ਦੇਖੋ ਅਸੀਂ ਆਪ ਦਾ ਮੁੱਲ ਲਾ ਜਾਣਾ, ਉਹ ਫਿਰ ਅੱਗੇ ਸੌਦਾ ਤੁਸੀਂ ਸਿਰੇ ਲਾਉਣਾ ਨਾ ਲਾਉਣਾ ਉਹ ਹੈਗੀ ਆ ਤੁਹਾਡੀ ਮਰਜ਼ੀ।
ਆ ਜਾ ਇੱਧਰ, ਇੱਧਰ, ਇੱਧਰ ਹੋ,
ਇੱਧਰ ਹੋ ਜੀ। ਆਓ ਵੀਡੀਓ। ਇੱਧਰ ਖੜ ਜਾਓ, ਇੱਧਰ ਖੜ ਜਾਓ, ਖੜ ਜਾਓ, ਖੜ ਜਾਓ, ਖੜ ਜਾਓ, ਕੋਈ ਨਹੀਂ।
ਇੱਧਰ ਆ ਜਾ। ਹੈਪੀ, ਇੱਧਰ ਆ ਜਾ।
ਲਓ ਜੀ, ਦੱਸੋ ਹੁਣ ਜਾਇਜ਼ ਜੀ ਗੱਲ।
1.60 ਦਾ ਤੁਹਾਨੂੰ ਕਿਹਾ ਇਹ ਮੈਂ ਨਹੀਂ ਉਹ
ਨਹੀਂ, ਡੇਢ ਵੀ ਸੁਣ ਲਿਆ ਜੀ।
ਉਹ ਡੇਢ ਤੁਹਾਡਾ ਐਂ ਕਿਹਾ ਸੀ ਡੇਰੇ ਦਾ
ਨਹੀਂ, ਪਤਾ ਕੀ ਹੈ ਨਾ, ਉਹ ਡੇਰੇ ਦਾ ਕਰਕੇ ਚਲੋ ਕਹਿ
ਹਾਂ
ਅਸੀਂ ਡੇਰੇ ਦਾ ਕਰਕੇ
ਦਿੰਦੇ ਆ, ਦੇ ਦਿਆਂਗੇ
ਹਾਂ,
ਘੱਟ ਕਿਹਾ ਸੀ, 10,000 ਰੁਪਏ ਘੱਟ ਦੇ ਦਿਓ।
ਜ਼ਿਆਦਾ। ਹਾਂ ਹਾਂ, ਉਹ ਆਪਣੀ ਜੀ ਚੱਲਦੀ ਸੀ।
ਇੱਕ ਹੁਣ ਤੁਹਾਨੂੰ ਮੈਂ ਦੱਸ ਦਿੰਦਾ ਇਹਨਾਂ ਦੀ ਸਕੀਮ ਕੀ ਹੈ। ਜਿਵੇਂ ਇਹਨਾਂ ਦਾ ਬਜਟ ਆ, ਦੇਖੋ ਸਿੱਧੀ ਜੀ ਗੱਲ ਹੈਗੀ, ਠੀਕ ਹੈ ਕਿ ਨਹੀਂ ਗੱਲ? ਐਵੇਂ ਇੱਕ 30 ਤੋਂ ਕੁਛ ਅੰਦਰ ਹੈ ਤੁਹਾਡਾ ਧਿਆਨ ਜੀ?
ਨਹੀਂ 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 ਨਹੀਂ, ਉਹ ਨਹੀਂ, ਉਹ
ਨੂੰ ਮਤਲਬ
ਇੱਕ 30 ਤੋਂ ਕੋਈ ਅੰਦਰ ਕੁਛ ਦੇਖ ਲਓ ਜੇ ਹੈ ਧਿਆਨ।
ਨਹੀਂ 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 ਨਹੀਂ, ਉਹ ਨਹੀਂ, ਉਹ
130 ਤੱਕ ਲੈ ਲਓ ਭਾਜੀ, ਹੋਰ।
ਹਾਂ ਲੈ ਫੜ ਫਿਰ,
ਨਹੀਂ ਨਹੀਂ, ਹੋ ਪਤਾ ਕਿ ਉਹ ਨਹੀਂ, ਵਿਸ਼ੇਰੇ ਚ ਦੇਖੋ ਕਿੱਡੀ ਸੱਪਣ ਪਣ
ਨਾ ਹੋਣਾ ਹੀ
ਕੋਈ ਕਮੀ ਨਹੀਂ ਹੈ, ਮਤਲਬ ਹੀ ਨਹੀਂ ਹੈ, ਇੱਕ
ਮਾਮਲੀ, ਕੋਈ ਕੰਨ, ਕੋਈ ਰੰਗ,
ਤੁਸੀਂ ਕਮੀ ਕੱਢ ਦਿਓ,
ਭੋਰਾ ਵੀ ਕਮੀ ਨਹੀਂ ਹੈ,
ਕੋਈ ਸ਼ਾਨ, ਚਾਰ ਬੰਦੇ।
ਕੋਈ ਹੈ। ਤੁਸੀਂ ਐਂ ਕਰੋ, ਤੁਸੀਂ ਇੱਕ 30, ਇੱਕ ਮਿੰਟ ਬਾਈ,
ਭੋਰਾ ਵੀ ਕਮੀ ਨਹੀਂ ਹੈ।
ਹਾਂ
ਹਾਂਜੀ,
ਤੁਸੀਂ ਇੱਕ 30 ਵੀ ਨਾ ਦਿਓ, ਤੁਸੀਂ ਵਿਸ਼ੇ 'ਚ ਕਮੀ ਕੱਢ ਦਿਓ ਕੋਈ ਨਹੀਂ,
ਹਾਂ,
ਇੱਕ ਵੀ ਨਹੀਂ ਹੈ।
ਜਾਨਵਰ ਦਾ ਮੁੱਲ ਤਾਂ ਦਿਓ ਨਾ ਜਿਹੜਾ ਬਣਦਾ ਵਾ।
ਐ ਨੀ ਦੇਖ,
ਆ ਲੈ ਫੜ ਯਾਰ,
ਅਸੀਂ ਜਾਇਜ਼
ਇਹੀ ਹੁਣ ਜੇ ਫਾਰਮਾਂ ਦੇ ਹੋਵੇ ਘਰੇ ਫੇਰ ਵੇਖੋ ਵੀ ਕਿੰਨੇ ਹੁੰਦਾ।
ਲੈ ਫੜ, ਲੈ ਫੜ ਯਾਰ ਫੜ। ਇੱਕ ਮਿੰਟ ਸੁਣ ਤਾਂ ਲੈ, ਸੁਣ ਤਾਂ ਲੈ।
130 ਦਾ ਕਰੋ।
ਚੱਲ ਇੱਕ 30 ਦਾ ਕਰ ਦੇ ਬਸ, ਠੀਕ ਆ ਯਾਰ।
ਉਹ ਨਹੀਂ ਨਹੀਂ, ਉਹ ਨਹੀਂ, ਉਹ ਨਹੀਂ ਜੀ, ਉਹ ਨਹੀਂ,
ਭਾਜੀ,
ਡੇਰੇ 'ਚ ਜਾਣਾ ਮੰਨੋ,
ਉਹ ਨਹੀਂ ਨਹੀਂ ਨਹੀਂ, ਉਹ ਨਹੀਂ,
ਉਹ ਹੋ ਗਿਆ ਭਾਜੀ,
ਉਹ ਮੰਨੋ, ਮੰਨੋ ਗੱਲ ਨੂੰ।
ਉਹ ਨਹੀਂ, ਡੇਰੇ ਕਰਕੇ ਆ।
ਹੋ ਗਿਆ, ਕੋਈ ਨਹੀਂ। 130 ਭਾਜੀ।
ਮੰਨਿਆ ਕਰੋ ਇੱਕ
ਨਹੀਂ ਨਹੀਂ, ਉਹ
ਅੱਛਾ ਮੇਰੀ
ਉਹ ਮੇਰੇ ਕੋਲ ਬਜਟ ਹੀ
ਨਹੀਂ ਭਾਈ,
ਗੱਲ ਸੁਣ, ਫਿਰ
ਇੰਨਾ ਸੀਗਾ।
ਨਹੀਂ, ਉਹ ਮੰਨ,
ਸੌ ਪਾ ਕੇ ਵੀ ਨਹੀਂ ਸੌਦੇ ਬਣਦੇ ਕੁਛ ਮਾਣ
ਉਹ ਨਹੀਂ, ਹੁਣ ਤੁਹਾਨੂੰ ਨਹੀਂ
ਯਾਰ 70 ਤੋਂ ਬਾਈ ਤੁਹਾਨੂੰ ਡੇਢ
ਨਹੀਂ ਆਏ ਤਾਂ ਦੋ ਮੰਗਿਆ
ਨਹੀਂ ਨਹੀਂ,
ਚਲੋ ਕਰ ਲਓ ਭਾਜੀ ਯਾਰ, ਮੇਰੇ ਕੋਲ ਬਜਟ ਹੀ
ਤੁਸੀਂ, ਕੋਈ ਗੱਲ ਨਹੀਂ, ਤੂੰ ਚੱਲ ਕਰ
ਫੇਰ ਆਪਾਂ
ਇੰਨਾ ਸੀਗਾ।
ਲੋ ਯਾਰ,
ਨਹੀਂ ਨਹੀਂ, ਨਹੀਂ
ਬਾਕੀ ਡੇਰੇ ਨੂੰ ਜਾਣਾ ਜੀ।
ਕਰ ਲੋ ਯਾਰ।
ਨਹੀਂ ਯਾਰ, ਬਾਹਲਾ।
ਪੈਸੇ ਮੈਂ ਗੂਗਲ ਪੇ ਕਰੂੰਗਾ, ਪੇਟੀ ਲੈ ਕੇ ਆਇਆ ਸੀ।
ਕੀ ਫਰਕ ਆ ਤੁਹਾਨੂੰ ਦੱਸ, ਕੀ ਫਰਕ ਕੀ ਹੈ?
ਦੇਖ ਲਓ।
ਉਹਨਾਂ ਕੋਲ ਬਜਟ ਹੋ ਜਾ, ਬਾਕੀ ਤੁਹਾਨੂੰ ਗੂਗਲ ਪੇ ਕਰਨੀ ਹੈ ਇਹਨਾਂ ਨੇ।
ਉਹ ਚਲੋ ਪੈਸੇ ਤਾਂ ਆਪਾਂ ਦੇ ਕੇ ਜਾਵਾਂਗੇ ਜਿੱਦਾਂ ਮਰਜ਼ੀ ਲਈਏ।
ਦੱਸੋ।
ਚੱਲ ਦੋ ਘੱਟ ਦੇ ਦਿਓ, 48 ਦਾ ਹੋ ਗਿਆ।
130 ਦਾ ਹੋ ਗਿਆ ਅੰਕਲ,
ਉਹ ਨਹੀਂ, ਦੋ ਨਹੀਂ,
ਉਹ ਨਹੀਂ ਨਹੀਂ, ਉਹ ਨਹੀਂ, ਉਹ ਨਹੀਂ
ਹੋ ਗਿਆ ਅੰਕਲ,
ਚੱਲ ਦੋ, ਤੂੰ ਦੋ ਹੋਰ ਲੈ ਲੈ, ਤਿੰਨ ਲੈ ਲੈ, ਐਂ ਕਰ ਲੈ ਫਿਰ, ਐ ਨਹੀਂ ਠੀਕ।
ਨਹੀਂ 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 ਨਹੀਂ,
ਨਹੀਂ ਹੋਣਾ।
ਜਮੇ
ਇੱਕੋ ਹੀ ਕਿੰਨਾ ਦਾ ਫਿਰ ਲਾਸਟ? ਇੱਕੋ ਹੀ ਹਾਂ ਨਾ, ਹਾਂ ਨਾ ਦੱਸ ਦੇ ਇੱਕੋ ਹੀ।
ਨਹੀਂ ਨਹੀਂ,
ਚਲੋ ਲੈ ਲਓ 130 ਅੰਕਲ।
ਜੈਸ ਨੂੰ ਕਹਿ ਦੇ
45 ਦਾ ਹੋ ਗਿਆ।
ਨਹੀਂ
ਜਾ ਲੈਣਾ ਤਾਂ ਲੈ ਲਓ, ਨਹੀਂ
ਆਪਾਂ ਹੁਣ
ਹੈ ਨਹੀਂ ਗਾ।
ਲੈਣਾ ਤੁਹਾਡੀ ਮਰਜ਼ੀ ਬਸ, ਨਹੀਂ ਤਾਂ ਲੈ ਜਾ ਯਾਰ ਬਸ, ਲੋੜ ਨਹੀਂ।
ਨਹੀਂ ਲਾਸਟ ਨਹੀਂ ਕਰਨਾ ਹੀ ਨਹੀਂ ਬਸ ਇੱਕ ਮਿੰਟ ਰੁਕ ਜਾ, ਇੱਕ ਮਿੰਟ ਯਾਰ, ਹੁਣ
ਹੈ ਤੇਰੀ
ਨਹੀਂ ਨਾ ਫਿਰ ਐਵੇਂ ਉਹ ਨਹੀਂ ਯਾਰ, ਫਿਰ ਫਰਕ ਹੈ
ਫੁੱਲ ਨੇੜੇ ਲੱਗਿਆ ਖੜਾ ਬਾਈ, ਕਾਹਦੇ ਵਾਸਤੇ ਹੁਣ ਇਦੋਂ ਨੇੜੇ ਨਹੀਂ ਹੋਣਾ,
ਮਾੜਾ ਨਹੀਂ ਇਹਨਾਂ ਦਾ,
ਐਦੋ ਐਦੋ ਦੇ ਨਹੀਂ ਠੀਕ ਹੈ।
ਇਦੋਂ ਘੱਟ ਨਹੀਂ।
ਜੇ ਦੇ ਦੇਣ ਤਾਂ
ਉਹ ਨਹੀਂ ਫਿਰ ਐਂ ਨਾ ਦੇਖੋ ਸਾਰੇ ਲਾਈਵ ਚੱਲ ਰਿਹਾ, ਐਵੇਂ ਆਪਾਂ ਜ਼ਿਆਦੇ ਕਰਾਂਗੇ।
ਤੁਹਾਡੇ ਬਿਨਾਂ ਪੁੱਛੇ ਨਹੀਂ, ਤੁਹਾਡੇ ਬਿਨਾਂ ਪੁੱਛੇ ਨਹੀਂ।
ਜੇ ਹੋਰ ਬੰਦਾ ਹੁੰਦਾ ਹੋਰ ਨਹੀਂ ਨਹੀਂ ਜੇ ਹੁਣ
ਨਹੀਂ ਤੇ ਨਹੀਂ ਆਲਾ ਯਾਰ, ਇੱਕ ਮਿੰਟ ਸੁਣ ਲੈ। ਹੁਣ ਜੇ ਤਾਂ ਤੂੰ ਪਾਈ ਆ 100 ਜਾਂ ਕੋਈ ਪੱਚ ਪੱਚ ਕਢਾ ਕੇ ਆਇਆ ਵੀ ਇਦੋਂ ਘੱਟ ਦੇਣਾ ਨਹੀਂ, ਫੇਰ ਤਾਂ ਹੈਗੀ ਗੱਲ ਵੱਖਰੀ।
ਹਾਂ,
ਖੋਲ ਲਾ ਹੱਥ ਨੂੰ ਐ ਮੁੱਠੀ ਕੋਈ ਐ ਲਾ
ਵੀ ਤਾਂ ਖੋਲਣਾ।
ਹਾਂ ਦੱਸ ਦੱਸ।
ਮੱਥੇ ਨਾਲ ਜਾਂ 1.35 ਦਾ ਬਸ ਛੱਡ ਪਰਾਂ ਯਾਰ।
ਉਹ ਨਹੀਂ ਨਹੀਂ ਜਾਂ 40 ਦਾ ਹੋ ਗਿਆ ਯਾਰ।
ਆਖੇ ਨਾ ਨਾ ਬਸ ਹੋਰ ਨਹੀਂ, ਹੋਰ ਨਹੀਂ ਕੁਝ।
ਅੱਛਾ ਨਹੀਂ ਨਹੀਂ ਯਾਰ, ਉਹ ਤੂੰ ਨਹੀਂ 40 40, ਉਹ
ਮੈਂ ਕਿਹਾ ਨਹੀਂ, ਪੰਜ
ਚਲੋ ਪੂਰਾ
ਨਹੀਂ ਨਹੀਂ 40 ਦਾ, 40 ਦਾ।
ਪੈਸੇ ਨਹੀਂ ਦੇਣੇ, ਹੋਰ ਨਹੀਂ ਦੇਣੇ, ਮੰਨਣਾ ਗੱਲ ਨੂੰ।
ਉਹ ਨਹੀਂ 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 40, ਨਹੀਂ ਨਹੀਂ 40, ਉਹ ਨਹੀਂ ਯਾਰ,
ਉਹ ਨਹੀਂ ਬਸ ਯਾਰ,
ਤਾਂ ਹੋ ਗਏ ਯਾਰ।
ਉਹ ਨਹੀਂ ਐਵੇਂ, ਉਹ ਨਹੀਂ ਬਾਈ, ਉਹ ਯਾਰ ਬਸ਼ੇਰਾ ਬਾਹਲਾ ਚੰਗਾ ਵਿਚਾਰੇ ਬਾਹਲਾ,
ਬਸ ਛੱਡ ਪਰਾਂ, ਬਸ ਆਖੇ ਲੱਗੀਦਾ
ਆਏ ਲਾਈਵ ਹੈ ਨਾ, ਧੱਕਾ ਨਾ ਕਰੋ।
ਨਹੀਂ, ਧੱਕਾ ਨਹੀਂ, ਪਿਆਰ ਹੈ, ਨਹੀਂ ਪਿਆਰ ਨਾਲ।
ਐ ਨਾ ਧੱਕਾ ਨਾ ਕਰੋ, ਜਾਇਜ਼ ਆ ਪਿਆਰ ਫੇਰ ਐਵੇਂ ਜੇ ਅਗਲਾ ਨਹੀਂ ਨਹੀਂ 40 40 ਦਾ ਹੋ ਗਿਆ ਤੁਹਾਡੇ ਵਾਸਤੇ।
ਨਹੀਂ ਨਹੀਂ 40 ਦਾ ਨਹੀਂ, 35 ਦਾ।
40 ਨਹੀਂ 40 ਦਾ,
ਪਾਸੇ ਹੋ ਜੋਖਾਂ ਯਾਰ
ਪਾਸੇ ਹੁਣ ਨੂੰ ਇੱਥੇ ਕੀ ਕੰਧ ਕੱਢੀ ਆ।
40 ਦਾ ਹੋ ਗਿਆ, 40 40 ਦਾ ਪੱਕਾ।
ਵਿੱਚੋਂ ਹੋਰ ਬਸ ਠੀਕ ਹੈ 35 ਦਾ।
ਨਹੀਂ 40 40 ਦਾ ਹੈਗਾ ਤਾਂ ਲਿਆਓ ਲਿਖਾ, ਉਹਨੇ ਗੱਲ ਮੁੱਕੀ ਰਾਮ, ਠੀਕ ਹੈ, ਪੈਸੇ ਦਿਓ।
ਨਹੀਂ ਯਾਰ ਹੁਣ ਕਾਹਦੇ ਪਿੱਛੇ
40 ਬਸ਼ੇਰੇ 'ਚ ਕੋਈ ਨੁਕਸ ਕੱਢ ਜੇ ਇੱਥੇ ਬੰਨ ਦਿਓ ਤੁਸੀਂ, ਠੀਕ ਹੈ ਕਿ ਨਹੀਂ?
ਦੇਖ ਲਓ ਜੀ 35 ਦਾ ਜੀ, ਪਿਆਰ ਨਾਲ ਜੇ ਹੈ ਤੁਹਾਡਾ ਮਨ ਤਾਂ
ਨਹੀਂ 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 40 ਦਾ ਉਹ ਨਹੀਂ ਯਾਰ,
ਬਹੁਤ ਵਧੀਆ ਪੈ
ਦੇ। ਮੇਰੀ ਗੱਲ ਸੁਣ, ਐਡੇ ਸੌਦੇ 'ਚ 5-4 ਹਜ਼ਾਰ ਪਿੱਛੇ ਨਹੀਂ
ਨਹੀਂ ਯਾਰ, ਫਿਰ ਮੈਂ ਤੈਨੂੰ ਗੱਲ
ਤੇਰੇ ਵਰਗੇ ਕੋਈ
ਰੱਖੀਦਾ ਹੁੰਦਾ।
ਫਿਰ ਉਧਰ ਵੀ ਜਾਵਾ ਤੈਨੂੰ
ਚੱਲ ਕੋਈ ਨਹੀਂ, ਤੂੰ ਉਹਨੂੰ ਛੱਡ,
ਆਏ ਨਾ ਕਰ, ਮਾਂ ਰੱਖ ਲਾ ਸਾਡਾ।
ਸਾਡਾ ਫਿਰ ਨਹੀਂ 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 ਨਹੀਂ
ਉਹਨੂੰ ਛੱਡ, ਉਹ ਕਰ ਲਾਂਗੇ, ਉਹਨੂੰ ਚੱਕਰ ਨਹੀਂ ਹੈ। ਠੀਕ ਹੈ, ਜਾਣ ਦੇ, ਆਖੇ ਲੱਗ
ਨਾ ਯਾਰ, ਐ ਨਾ ਕਰ, ਮੈਂ ਤਾਂ
ਜਮਾ ਸਹੀ ਹੈ।
ਮੰਨ ਚੱਲਣ ਦੇ, ਚੱਲਣ ਦੇ, ਆਖੇ ਦੇ ਪੈਸੇ।
ਆ ਬਾਈ ਬਸ ਕਰੋ ਹੱਥ ਦੇ ਸਹੀ ਦੇ ਹੱਥ ਕਰ ਬਾਈ।
ਕਿਵੇਂ ਬਾਈ, ਠੀਕ ਹੈ? 35 ਦਾ ਕਹਿੰਦੇ ਹੁਣ ਬਾਹਲੇ ਅੜ ਗਿਆ ਕੰਮ।
ਬਸ ਡੇਰੇ 'ਚ ਜਾਣਾ ਯਾਰ, ਜਾਣ ਦੇ, ਕੋਈ ਨਹੀਂ, ਕੁਛ ਨਹੀਂ ਹੁੰਦਾ ਯਾਰ।
ਕੋਈ ਗੱਲ ਨਹੀਂ ਯਾਰ, ਡੇਰੇ ਜੀ ਜਾਣਾ।
ਚੱਲ ਦੇ ਦੇ ਫਿਰ ਯਾਰ,
ਹੋਰ ਛੱਡ ਪਰ, ਦਿਓ ਜੀ ਪੈਸੇ, ਪੇਮੈਂਟ ਕਰ ਦਿਓ।
ਚਲੋ ਬਾਈ, ਚੱਲ ਕਰੋ ਯਾਰ। ਲਓ ਬਾਈ, ਹੋ ਗਿਆ ਜੀ,
ਹੋ ਗਈ।
ਹੋ ਗਿਆ ਜੀ,
ਹੋ ਗਿਆ, ਵਿੱਚ ਪੇਮੈਂਟ ਕਰ।
ਹਾਂ ਪੇਮੈਂਟ ਕਰ ਦਿਓ।
ਮੈਂ ਕਰੂੰਗੀ।
ਬੜਾ ਨਾ ਛੋਟੇ ਵੀਰ ਬਜ਼ੁਰਗਾਂ ਨੂੰ
ਆ ਜਾ ਬਾਈ,
ਚਲੋ ਇਹਨਾਂ ਨੂੰ ਕਰ ਲੈਣ ਦਿਓ।
ਮਾਰ ਕੇ ਬਣਾ ਲਈ ਵੀਡੀਓ।
ਨਹੀਂ।
ਅੱਗੇ ਨੂੰ।
ਮੈਨੂੰ ਦਿਓ, ਮੈਨੂੰ ਦਿਓ, ਵਕੀਲ ਮੈਂ ਆ ਨਾ, ਮੈਂ ਗਣ ਕੇ ਦਊਂਗਾ, ਵਾਧੇ ਘਾਟੇ ਦਾ ਜ਼ਿੰਮੇਵਾਰ ਤਾਂ ਮੈਂ ਯਾਰ।
ਕੋਈ ਗੱਲ ਨਹੀਂ, ਆਜੋ ਆਜੋ ਆਜੋ।
ਨਹੀਂ ਨਹੀਂ ਚੱਲਦਾ, ਨਹੀਂ ਨਹੀਂ ਚੱਲਦਾ ਜੀ।
ਹਾਂਜੀ ਚੱਲੀਏ।
ਆ ਸਾਈ ਵਾਲਾ ਫੜੋ ਬਸ, ਆ ਖੁੱਲਾ ਕਰ ਲਓ, ਇੱਧਰ ਨੂੰ ਹੋ
ਮਾੜਾ ਘੇਰਾ ਖੁੱਲਾ ਕਰ ਲਓ।
ਹਾਂ, ਦੋ ਦੋ ਕਰਕੇ ਦੇ ਦੇ।
ਜਾਓ।
ਹਾਂ,
ਆ ਲਓ ਜੀ, ਆ ਫੜੋ,
ਆਜੋ ਅੱਗੇ।
ਕੋਈ ਗੱਲ ਨਹੀਂ, ਖੜੋ।
1 2 3 4 5 6 7 8 9 10 11 12 13 14 15 16 17 18 19 20 21 22
ਨਹੀਂ, ਮੈਂ ਘਰ ਵਾਲੇ ਨਾਲ।
ਨਹੀਂ ਜੀ, ਐ ਕੱਲਾ ਕੱਲਾ ਨੋਟ ਗਿਣਿਆ ਜਾਂਦੀ, ਭੁਲੇਖੇ ਨੀ ਲੱਗਦਾ।
23 24
ਅੱਜ ਕੋਈ ਗੱਲ
25 26
ਪ੍ਰਗਟ ਅੱਗੇ ਕਰ ਬਸ਼ੇਰਾ।
ਨਹੀਂ। ਪਰੇ ਨੂੰ ਕਰ।
27 28 29 30 31 32 33 34 35 36 37 38 39 40 41 42, 43, 44, 45, 46, 47, 48, 49, 50।
ਇਹਨੂੰ ਸਾਈਡ ਤੇ ਕਰ ਲਓ।
ਪੰਜ ਆ ਜੀ ਪੂਰਾ 50। ਆਹ ਇੱਧਰ ਦੇ ਦਿਓ। 1, 2, 3, 4, 5,
ਉੱਤੋਂ ਫੋਨ ਬੰਦ ਹੋਣ ਲੱਗੇ ਭੈਣ ਚੋਦ।
6, 7,
5% ਦੇਖਦੇ ਆ ਨਾ ਕਿੰਨੇ ਹੈਗੇ ਆ।
8, 9, 10, 11, 12, 13,
ਬਥੇਰੇ ਹੈ ਉਸ ਨਾ
14, 15, 16, 17, 18, 19, 20, 21, 22, 23, 24, 25, 26, 27, 28, 29, 30, 31, 32, 33, 34, 35, 36, 37, 38, 39, 40, 41, 42, 43, 44, 45, 46, 47, 48, 49, 50।
275 ਉਹ ਰਹਿੰਦੀ ਹੈਗੀ। ਭੈਣ ਚ ਪਾਇਆ ਵੀ ਨਹੀਂ ਬਚਣਾ।
ਠੀਕ ਹੈ, ਲੱਖ ਹੋ ਗਿਆ ਜੀ, ਲੱਖ ਹੋ ਗਿਆ।
1 ਲੱਖ ਹੋ ਗਿਆ ਜੀ ਪੂਰਾ।
ਰਬੜ ਆ ਦਿਓ।
ਹੈਗੀ ਆ, ਦੇ ਦੇਣਾ,
ਅਲੱਗ ਅਲੱਗ ਹੀ ਚੜਾ ਲਓ ਕਿ ਇਕੱਠੇ ਕਰ ਲਓ?
ਅਲੱਗ ਅਲੱਗ ਚੜਾ, ਅਲੱਗ ਅਲੱਗ, ਅਲੱਗ ਅਲੱਗ ਚੰਗਾ ਹੁੰਦਾ, ਅਲੱਗ ਅਲੱਗ ਚੰਗਾ ਹੁੰਦਾ।
ਜਿਵੇਂ ਮਰਜ਼ੀ ਕਰ ਲਓ। ਆ ਫੜੀ ਫੜੀ ਰਬੜ ਫੜੀ
ਚਲ ਤੁਸੀਂ ਗਿਣ ਲਓ, ਮੈਂ
ਆਹ ਫੜੋ ਕੋਈ।
ਤੁਹਾਨੂੰ ਕਹਿ ਤਾਂ ਰਿਹਾ ਸੀਗਾ ਭੈਣ ਚੋਦ।
ਤੇ ਆ ਲਓ।
ਹੋਰ ਕੀ ਯਾਰ, ਕਹਿੰਦਾ ਤੂੰ ਪਾਗਲ ਸੀ, ਇੰਨਾ ਪੈਸੇ ਲੱਗੇ ਹੁੰਦਾ ਨਾ ਜੇਬ। ਤੈਨੂੰ ਕਹਿ ਤਾਂ ਸੀ ਮੇਰੀ ਪੈਸੇ ਆ ਜੇਬ 'ਚ ਭਰਾਵਾ।
1 ਲੱਖ ਹੈਗਾ ਜੀ ਪੂਰਾ,
ਹਾਂਜੀ, ਆ ਗਿਆ।
ਜਦੋਂ ਭਰੇ ਸੀਗੇ ਉਦੋਂ ਵੀ ਪੈਸੇ ਮੇਰੀ ਜੇਬ 'ਚ ਸੀਗੇ।
ਠੀਕ ਹੈ ਨਾ? ਆ ਫੜੋ, 1, 2, 3,
ਭੈਣ ਚ ਬਚਾਅ ਹੋ ਗਿਆ ਕਿ ਨਹੀਂ?
ਨਹੀਂ ਯਾਰ।
4, 5, 6, 7, 8, 9, 10, 11, 12, 13, 14, 15, 16, 17, 18, 19, 20, 21 ਹੈ ਜੀ ਇਹ।
ਹੈਂ? ਕੀ ਬਾਕੀ ਕਿੰਨੇ ਰਹਿ ਗਏ?
ਬਾਕੀ ਤੁਸੀਂ ਆ ਫੜੋ, ਮੈਂ ਤੁਹਾਨੂੰ ਦੱਸ ਦਿਆਂ।
15 ਰਹਿ ਗਏ ਹੁਣ।
ਨਹੀਂ,
ਨਹੀਂ ਨਹੀਂ,
14 ਰਹਿ।
15 20 ਆ ਨਾ,
ਹਜ਼ਾਰ ਤੁਹਾਨੂੰ ਮੋੜਤਾ, 1,20,000 ਹੋ ਗਿਆ। ਇੱਕ ਪੈਂਤੀ ਦਾ ਸੌਦਾ, 15 ਇਹਨਾਂ ਨੂੰ ਗੂਗਲ ਪੇ ਕਰ ਦਿਓ।
ਕਿਵੇਂ ਕਿਵੇਂ?
ਦਿਓ ਗੂਗਲ ਪੇ ਦਿਓ।
15 ਰਹਿ ਗਏ ਨਾ ਹਜੇ, ਹੋਰ ਲੈਣਾ।
1500 ਦਾ ਗੂਗਲ ਪੇ ਕਰਾ
ਉਹ 15 ਮੋਬਾਈਲ 'ਚ ਪਾ ਲਓ ਨਾ, ਖਾਤੇ 'ਚ ਪਾ ਲਓ, ਖਾਤੇ 'ਚ ਪਾ ਲਓ ਜੀ।
15 ਗੂਗਲ ਪੇ ਕਰਾ ਲਓ, ਖਾਤੇ ਉਹਦੇ ਖਾਤੇ ਚ ਪਾ ਦਿਓ,
ਹਾਂ, 15 ਖਾਤੇ 'ਚ ਪਾ ਦਿਓ ਬਸ।
ਪਾ ਦਿੰਦਾ, ਪਾ ਦਿੰਦਾ।
ਖਾਨ ਸਾਹਿਬ, ਇੰਟਰੋ ਲੈ ਲਓ ਇਹ ਦੋਵਾਂ ਤਰ੍ਹਾਂ ਦੀ, ਇਹਨਾਂ ਨੇ ਵੇਚਿਆ ਉਹ ਕਿੱਥੋਂ ਦੇ ਦੂਜੇ।
ਲੈ ਨਹੀਂ ਲੈਣੇ, ਹਾਂ, ਹੌਟਸਪੌਟ ਲੈ ਲਓ।
ਕਿਹੜੀ ਕੰਪਨੀ ਦਾ?
ਏਅਰਟੈਲ ਦਾ।
ਜੀਓ ਦਾ ਚੱਲ ਜੂਗਾ। ਹਾਂ, ਮੇਰੇ ਕੋਲ ਜੀਓ।
ਆ ਕਰੋ, ਮੈਨੂੰ ਤਾਂ ਨਹੀਂ ਆਉਂਦਾ ਸਿਸਟਮ ਇਹਦਾ।
ਉਹ ਲਾ ਦੂੰਗਾ। ਪਰ ਕਿਹੜਾ ਸਿੱਧਾ ਹੇਠਾਂ ਲਗਾ, ਉਹ ਵਿਚਾਰਾ ਲਾਈਵ ਨਹੀਂ ਖੜਾ ਪਿੱਛੇ ਲਾ
ਕੋਈ ਨਹੀਂ, ਕੋਈ ਨੀ।
ਕਾਕਾ, ਉਹ ਫੜੋ।
ਸਿੱਧਾ ਕਰੇ ਠੱਲਣੋ।
ਇਹ ਮਾਰਵਾੜੀ ਹੈ?
ਹਾਂਜੀ।
ਮਾਰਵਾੜੀ ਚ।
ਕਿਹਦਾ ਬੱਚਾ ਹੈ?
ਕਿਹੜੇ ਸਕੂਲ ਕੇ?
ਕਿਹੜਾ ਸੀ?
ਭੁੱਲ ਜਾਣੇ ਨਾ ਯਾਰ, ਮੁੰਡੇ ਨੂੰ ਜ਼ਿਆਦਾ ਪਤਾ ਹੈ।
ਉਹ ਮੁੰਡੇ ਨੂੰ ਪਤਾ ਹੈ।
ਸੌਦਾ ਨਹੀਂ ਕਦੇ ਕੀਤਾ ਸਰ, ਸੌਦਾ ਕਰਾ ਦੇ, ਮੈਂ ਸਰ ਕਰਾ ਦਿੰਦਾ।
ਇਹ ਤਾਂ ਨੁਕਰੀ।
ਇਹ ਕਿਹੜੇ ਦਾ ਬੱਚਾ ਹੈ?
ਇਹ ਆਦੀਨਾਥ ਦਾ ਹੀ, ਜਿਹੜਾ ਜਸਪਾਲ ਅੰਕਲ ਕੋਲ ਪਹਿਲਾਂ ਹੁੰਦਾ ਸੀ।
ਅੱਛਾ, ਆਦੀਨਾਥ ਦਾ, ਠੀਕ ਹੈ।
ਦੁਕਾਨ ਵਾਲਾ ਕੋਲ?
ਤਰਖਾਨ ਵਾਲੇ ਕੋਲ।
ਉਹਦਾ ਤੁਹਾਡੇ ਕੋਲ ਹੈਗਾ ਕੋਈ ਮਤਲਬ ਪੈਰਵਾਈ ਹੈਗੀ ਜਾਂ
ਕਿੰਨੇ ਦਾ ਉਮਰ ਦਾ, ਕਿੰਨੀ ਉਮਰ ਦਾ ਹੈ?
14 ਮਹੀਨੇ।
ਨਹੀਂ ਹੈਗਾ, ਛੇਤੀ ਕਰ ਦੋ।
ਹਾਈਟ ਕਿੰਨੀ ਹੈ ਇਹਦੀ?
ਦੇਖ ਲਓ ਜੀ, ਰਬੜ ਦਿਓ, ਰਬੜ।
ਲਓ ਜੀ, ਲਓ, ਤੇ ਆਰਾਮ ਨਾਲ ਦੇਖਿਓ ਵਿੱਚੋਂ ਦੀ।
ਆ ਗਿਆ ਵਾ, ਨਹੀਂ ਆ ਰਿਹਾ ਸਰਵਰ ਹੀ ਆਉਂਦਾ
ਇੱਥੇ ਸਰਵਰ ਵੈਸੇ ਪਰ ਇਹਨੂੰ
ਸਰਵਰ ਹੀ ਨਹੀਂ ਚੱਕਦਾ ਪਿਆ।
ਇੱਥੇ ਕੱਲ ਵੀ ਪ੍ਰੋਬਲਮ ਆਈ ਸੀ, ਲਿਖਾਈ ਨਹੀਂ ਲਏ ਨਾ ਉਧਰ ਰੇਂਜ ਫੁੱਲ ਆ, ਨਾ ਸਰਵਰ ਚੱਕ ਲੂ, ਉੱਥੇ ਸਰਵਰ ਸਾਰੇ ਡਾਊਨ ਆ।
ਆਹੋ।
ਕੱਲ ਵੀ ਨਹੀਂ ਪੇਮੈਂਟ ਆਈ।
ਰਸ਼ ਜ਼ਿਆਦਾ ਸੀ ਨਾ ਕੱਲ ਤਾਂ, ਹੁਣ ਵੀ ਰਸ਼।
ਨਹੀਂ, ਇੱਧਰ ਵੈਸੇ ਹੀ ਰੇਂਜ ਘੱਟ।
ਰੇਂਜ ਘੱਟ ਆਉਂਦੀ ਹੈ ਨਾ।
ਸਰਚਿੰਗ ਹੀ ਕਰੀ ਜਾਂਦਾ।
ਹਾਂ ਬਾਈ,
ਹਾਂ ਬਾਈ, ਹਾਂ ਮੇਰੇ ਕੋਲ।
ਉਹ ਲੈ ਲਓ, ਨੈਟ ਨਹੀਂ ਚੱਲਦਾ, ਮੈਂ 20,000 ਰੁਪਇਆ ਦੇਣਾ ਮੈਂ।
ਲਓ ਜੀ ਦੋਸਤੋ, ਵਛੇਰੇ ਦਾ ਸੌਦਾ ਹੋਇਆ ਤੁਹਾਡੇ ਸਾਹਮਣੇ ਆ। ਪੁੱਛਦੇ ਆ ਬਾਈ ਕਿਹੜੇ ਪਿੰਡ ਤੋਂ ਆ ਤੇ ਕਿਹੜੀ ਬਲੱਡ ਲਾਈਨ ਚੋਂ ਵਛੇਰਾ ਇਹ। ਤੇ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਹੈ ਜੀ?
ਆਪਣਾ ਓਡੀਆਂ ਜੀ।
ਓਡੀਆਂ।
ਹਾਂਜੀ।
ਇਹ ਕਿੰਨੇ ਚਿਰ ਦਾ ਵਛੇਰਾ ਜੀ?
ਇਹ 14 ਮਹੀਨਿਆਂ ਦੇ।
14 ਮਹੀਨਿਆਂ ਦਾ, ਠੀਕ ਹੈ ਜੀ। ਤੇ ਹੋਰ ਆਪਣੇ ਕੋਲ ਘਰੇ ਕਿੰਨੇ ਕੁ ਜਾਨਵਰ?
ਹੈਗੇ 4-5 ਜੀ।
4-5 ਜਾਨਵਰ।
ਹਾਂਜੀ।
ਕਿਹੜੀ ਬਲੱਡ ਲਾਈਨ ਚੋਂ ਜੀ?
ਇਹ ਮਾਰਵਾੜੀ ਹੈ, ਸੂਪਰਵਾਜ ਚੋਂ ਜੀ।
ਸੂਪਰਵਾਜ ਚੋਂ ਮਾਰਵਾੜੀ।
ਹਾਂਜੀ।
ਠੀਕ ਹੈ ਜੀ। ਤੇ ਇਹਦਾ ਜਿਹੜਾ ਇਹਦੀ ਮਾਂ ਦਾ ਪਿਓ ਦਾ ਰਿਜ਼ਲਟ ਹੋਰ ਕਿਵੇਂ?
ਆਹ ਰਿਜ਼ਲਟ ਸਾਹਮਣੇ ਤੁਹਾਡੇ।
ਨਹੀਂ, ਇਹਦਾ result- ਬਹੁਤ ਚੰਗੇ ਬੱਚੇ ਆਉਂਦੇ।
ਬਹੁਤ ਚੰਗਾ ਹੈ। ਬਹੁਤ ਚੰਗੇ ਆਉਂਦੇ ਬੱਚੇ ਦੇ। ਹਾਂਜੀ। ਹਾਂਜੀ।
ਠੀਕ।
ਬਹੁਤ ਚੰਗਾ ਰਿਜ਼ਲਟ ਦਿੱਤਾ ਇਹਦੇ ਬਾਪ ਨੇ। ਬਾਕੀ ਆ ਤੁਹਾਡੇ ਸਾਹਮਣੇ ਰਿਜ਼ਲਟ।
ਮਾਂ ਆਪਣੇ ਕੋਲੇ ਘਰੇ ਹੀ ਹੈ?
ਹਾਂਜੀ, ਘਰ ਦੇ ਬੱਚੇ।
ਘਰ ਦੇ ਹੀ।
ਹੂੰ।
ਠੀਕ। ਤੇ ਹੋਰ ਸੇਲ ਵਾਸਤੇ ਜਾਨਵਰ ਹੈਗਾ?
ਨਹੀਂ, ਫਿਲਹਾਲ ਇਹ ਬੱਚੇ ਸੀਗਾ। ਇੱਕ ਅਸੀਂ ਨੁਕਰਾ ਬੱਚਾ ਲਿਆ ਸੀ ਪਹਿਲਾਂ, ਸੇਲ ਕਰਤਾ।
ਠੀਕ ਹੈ।
ਮਾਰਵਾੜੀ ਤੇ ਨੁਕਰੇ ਦੋਨੇ ਰੱਖਦੇ ਆ। ਇੱਕ ਸਾਡਾ ਫਾਰਮ ਇੱਥੇ ਹੈ ਓਡੀਆਂ ਪਿੰਡ, ਇੱਕ ਕਲੰਦਰ ਪਿੰਡ, ਫਾਜ਼ਿਲਕਾ ਡਿਸਟ੍ਰਿਕਟ ਪੈਂਦੇ ਦੋਨੇ।
ਠੀਕ ਹੈ ਜੀ। ਮਾਰਵਾੜੀ ਤੇ ਨੁਕਰੇ ਦੋਨੋਂ ਹੀ?
ਦੋਨੇ ਆ, ਹਾਂਜੀ। ਹਾਂਜੀ ਹਾਂਜੀ।
ਕੰਟੈਕਟ ਨੰਬਰ ਬੋਲ ਦਿਓ।
9417252803।
ਠੀਕ। ਲਓ ਜੀ ਦੋਸਤੋ, ਮਾਰਵਾੜੀ ਤੇ ਨੁਕਰੀ ਦੋਨੋਂ ਬਾਈਆਂ ਕੋਲੇ ਹੈਗੇ ਆ, ਬਹੁਤ ਸ਼ੌਂਕ ਦੇ ਨਾਲ ਰੱਖਦੇ ਆ।
ਆਪਣੀ ਗੱਡੀ 'ਚ ਚਾਰਜ ਹੋਊਗਾ? ਚਾਰਜ ਲਾ ਲਈ 5-10।
ਸੋ ਨੰਬਰ ਬਾਈ ਨੇ ਬੋਲਤਾ, ਜੇ ਮੰਨ ਲਓ ਕਿਸੇ ਨੇ ਕੰਟੈਕਟ ਕਰਨਾ ਤਾਂ ਬਾਈ ਨਾਲ ਕਰ ਸਕਦਾ। ਧੰਨਵਾਦ।